ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਸੂਟ, ਪਿਓਰ ਅਲਪਾਈਨ ਦੇ ਸੂਟ ਨੇ, ਨਾਲ ਦੁਪੱਟੇ ਨੇ, ਡਿਜੀਟਲ ਪ੍ਰਿੰਟ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਅੱਜ ਸੂਟ ਬਹੁਤ ਸ਼ਾਨਦਾਰ ਸੂਟ ਆਏ ਨੇ ਔਰ ਰੇਟ ਵੀ ਇਹ ਪਹਿਲਾਂ ਮਹਿੰਗੇ ਸੀਗੇ, ਹੁਣ ਘੱਟ ਭਾਅ 'ਚ ਆਏ ਨੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ, ਪਿਓਰ ਅਲਪਾਈਨ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਪੈਨਲ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ, ਘੇਰਾ ਵੀ ਬਹੁਤ ਵਧੀਆ ਘੇਰਾ ਬਣਿਆ ਹੋਇਆ। ਪਿਓਰ ਅਲਪਾਈਨ ਦੀ ਮਿਲੂਗੀ ਬਾਟਮ ਤੇ ਨਾਲ ਤੁਹਾਨੂੰ ਮੈਂ ਸ਼ਾਲ ਦਿਖਾਊਂਗਾ ਜੀ ਅਲਪਾਈਨ ਦੀ। ਇਹ ਸਾਰੇ ਨਾ ਡਿਜੀਟਲ ਪ੍ਰਿੰਟ ਨੇ। ਪੀਸ ਚੈੱਕ ਕਰੋ ਪਹਿਲਾਂ ਜਰਾ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ। ਰੇਟ ਰਹੂਗਾ ਜੀ ਸਿਰਫ 800 ਤੇ 95 ਰੁਪਏ। ਰੰਗ ਬੜੇ ਸ਼ਾਨਦਾਰ ਰੰਗ ਆਏ ਨੇ ਸਾਰੇ ਹੀ ਇਹਦੇ ਵਿੱਚ। ਆ ਲਓ ਜੀ, ਬਲੈਕ ਬਿਊਟੀ ਆ ਗਈ ਜੀ, ਪਿਓਰ ਅਲਪਾਈਨ ਬਲੈਕ ਬਿਊਟੀ। ਕੱਪੜਾ ਦੇਖੋ ਕਿੰਨਾ ਸ਼ਾਨਦਾਰ ਆ। ਬਲੈਕ ਕਲਰ ਦੀ ਬਾਟਮ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਸਿਰਫ 895 ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਆ ਮੇਰਾ ਆਲ ਓਵਰ ਇੰਡੀਆ ਫ੍ਰੀ ਰਹੂਗਾ, ਕੋਈ ਐਕਸਟਰਾ ਚਾਰਜੇਸ ਨਹੀਂ। ਖੂਬਸੂਰਤ ਪੀਸ ਨੇ, ਕਲਰ ਜਿੰਨੇ ਆਏ ਨੇ ਸਾਰੇ ਮੈਂ ਅੱਜ ਕੱਲਾ ਕੱਲਾ ਪੀਸ ਖੋਲ ਕੇ ਦਿਖਾਊਂਗਾ ਤੁਹਾਨੂੰ। ਸਿਰਫ 800 ਤੇ 95 ਰੁਪਏ। ਕਲਰ ਦੇਖੋ ਕਿੱਡੇ ਸ਼ਾਨਦਾਰ ਆਏ ਨੇ ਜੀ ਸਾਰੇ ਦੇ ਸਾਰੇ। ਆ ਲਓ, ਨੇਵੀ ਬਲੂ ਕਲਰ ਆ ਗਿਆ ਜੀ। ਕਲਰ ਬਹੁਤ ਸ਼ਾਨਦਾਰ ਨੇ ਜੀ, ਕਿਆ ਬਾਤ ਹੈ। ਪੂਰਾ ਪੀਸ ਦਿਖਾ ਦਿਓ ਜੀ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ। ਖੂਬਸੂਰਤ ਪੀਸ ਹੈ, ਪੂਰੀ ਲੈਂਥ ਦੇ ਸੂਟ ਨੇ ਇਹ। 47 48 ਇੰਚ ਤੁਸੀਂ ਲੈਂਥ ਬਣਾ ਸਕਦੇ ਹੋ, ਕੋਈ ਛੋਟੇ ਪੀਸ ਨਹੀਂ। ਆ ਲਓ ਜੀ, ਪਿਓਰ ਅਲਪਾਈਨ ਦੀ ਬਾਟਮ ਤੇ ਨਾਲ ਸ਼ਾਲ ਮਿਲੂਗੀ ਜੀ, ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ। ਅੱਜ ਦੀ ਵੀਡੀਓ ਦਾ ਨਾ ਕੱਲਾ ਕੱਲਾ ਸੂਟ ਦੇਖਣ ਵਾਲਾ ਆ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ ਕਿੰਨਾ ਵਧੀਆ ਪੀਸ ਹੈ, ਮਲਟੀ ਸ਼ੇਡ ਪ੍ਰਿੰਟਿੰਗ ਨੇ ਜੀ ਸਾਰੀਆਂ ਸਾਰੀਆਂ। ਆ ਲਓ ਜੀ, ਬੋਟਲ ਗ੍ਰੀਨ ਕਲਰ ਆ ਗਿਆ। ਪੀਸ ਸਾਰੇ ਹੀ ਜ਼ਬਰਦਸਤ ਹੈ ਜੀ, ਪ੍ਰਿੰਟਿੰਗ ਵੀ। ਆ ਲਓ ਜੀ, ਚੈੱਕ ਕਰੋ ਜਰਾ। ਆ ਲਓ ਜੀ, ਬੈਕ ਵੀ ਨਾਲ ਇਹਦੀ ਤੁਹਾਨੂੰ ਪ੍ਰਿੰਟ ਮਿਲੂਗੀ ਜੀ, ਖੂਬਸੂਰਤ ਪ੍ਰਿੰਟਿੰਗ ਹੈ ਜੀ। ਬੈਕ ਦਾ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ। ਆ ਲਓ ਬੈਕ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਨੇ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਆ। ਖੂਬਸੂਰਤ ਪੀਸ ਹੈ ਜੀ, ਪਲੇਨ ਬਾਟਮ ਹੈ, 2.5 ਮੀਟਰ ਤੋਂ ਉੱਪਰ ਸ਼ਰਟ ਦਾ ਕੱਪੜਾ ਜੀ, 2.5 ਮੀਟਰ ਤੋਂ ਉੱਪਰ ਹੀ ਬਾਟਮ ਮਿਲੂਗੀ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ, ਪਲੇਨ ਬਾਟਮ ਹੈ। ਇਹ ਪਿਓਰ ਕੁਆਲਿਟੀ ਨੇ ਜੀ, ਬ੍ਰਾਂਡਡ ਸੂਟ ਨੇ ਸਾਰੇ। ਆ ਲਓ ਦੇਖੋ ਸ਼ਾਲ ਇਹਦੀ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ, ਕੋਈ ਛੋਟੀ ਸ਼ਾਲ ਨਹੀਂ। ਪਿਓਰ ਅਲਪਾਈਨ ਦੇ ਸੂਟ ਨੇ ਸਾਰੇ ਇਹ। ਰੇਟ ਰਹੂਗਾ ਸਿਰਫ 895 ਰੁਪਏ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਖੂਬਸੂਰਤ ਪੀਸ ਹੈ ਜੀ ਸਾਰੇ ਦੇ ਸਾਰੇ। ਲਓ ਦੇਖੋ ਪੀਸ, ਸਿਰਫ 895 ਜੀ, ਕੋਰੀਅਰ ਦਾ ਕੋਈ ਖਰਚਾ ਨਹੀਂ। ਆ ਲਓ ਜੀ ਬਾਟਮ ਤੇ ਨਾਲ ਦੇਖੋ ਜੀ ਇਹਦੇ ਸ਼ਾਲ। ਪੰਜ ਕਲਰ ਆਏ ਨੇ, ਪੰਜ ਦੇ ਪੰਜੇ ਕਲਰ ਖੂਬਸੂਰਤ ਹੈ ਜੀ। ਸਿਰਫ 895 ਰੁਪਏ ਜੀ। ਆ ਲਓ, ਜਿਹੜੀ ਵੀ ਆਈਟਮ ਦਊਂਗਾ ਨਾ ਤੁਹਾਨੂੰ ਬ੍ਰਾਂਡਡ ਦਊਂਗਾ ਔਰ ਵਧੀਆ ਪੀਸ ਦਊਂਗਾ, ਹਲਕਾ ਪੀਸ ਕੋਈ ਨਹੀਂ ਦਊਂਗਾ। ਕਲਰ ਡਿਜ਼ਾਈਨ ਸਾਰੇ ਲਾਜਵਾਬ ਨੇ। ਆ ਲਓ ਜੀ, ਦੂਸਰਾ ਡਿਜ਼ਾਈਨ ਆ ਗਿਆ ਇਹਦੇ ਵਿੱਚ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ।
ਬਹੁਤ ਵਧੀਆ ਪੀਸ ਨੇ ਜੀ ਸਾਰੇ ਦੇ ਸਾਰੇ, ਖੂਬਸੂਰਤ ਪੀਸ ਹੈ। ਆ ਲਓ, ਤੁਹਾਨੂੰ ਮੈਂ ਪੀਸ ਨਾ ਇਦਾਂ ਖੋਲ੍ਹ ਕੇ ਦਿਖਾਉਣਾ, ਇਹਨਾਂ ਦੀਆਂ ਤਹਿਆਂ ਹੀ ਹੋਰ ਤਰ੍ਹਾਂ ਲੱਗੀਆਂ ਹੋਈਆਂ ਨੇ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ, ਪਿਓਰ ਅਲਪਾਈਨ ਹੈ ਜੀ ਸਾਰੀ ਦੀ ਸਾਰੀ। ਆ ਲਓ ਜੀ, ਬਾਟਮ ਤੇ ਨਾਲ ਸ਼ਾਲ ਮਿਲੂਗੀ। ਪ੍ਰਿੰਟਿੰਗ ਦੇਖੋ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਪਿਓਰ ਅਲਪਾਈਨ ਦੀ ਮਿਲੂਗੀ ਜੀ ਸ਼ਾਲ। ਖੂਬਸੂਰਤ ਕਲਰ ਹੈ ਜੀ। ਪੀਸ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ। ਪ੍ਰਿੰਟਿੰਗ ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਖੂਬਸੂਰਤ ਪੀਸ ਹੈ। ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਨੇ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ। ਆ ਲਓ, ਪੀਸ ਦੇਖੋ ਕਿੰਨਾ ਸ਼ਾਨਦਾਰ ਪੀਸ ਹੈ ਜੀ। Pure Alpine bottle green shade ਹੈ ਜੀ। ਕਿਆ ਬਾਤ ਹੈ! ਪ੍ਰਿੰਟਿੰਗ ਚੈੱਕ ਕਰੋ ਜਰਾ, ਬੋਟਲ ਗ੍ਰੀਨ ਸ਼ੇਡ, ਖੂਬਸੂਰਤ ਪੀਸ, ਸਰਦੀਆਂ ਦੇ ਤੋਹਫੇ ਨੇ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਦੇਖੋ ਸ਼ਾਲ। ਸ਼ਾਲ ਵੀ ਬੜੀ ਸ਼ਾਨਦਾਰ ਸ਼ਾਲ ਹੈ ਇਹਦੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਪਿਓਰ ਅਲਪਾਈਨ ਦੀ ਉਹ ਸ਼ਾਲ ਹੈ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ, ਪੀਸ ਚੈੱਕ ਕਰੋ ਜੀ। ਇਹਦੇ 'ਚ ਇੱਕ ਕਲਰ ਤੁਹਾਨੂੰ ਨਾ ਬਲੈਕ ਕਲਰ ਮਿਲੂਗਾ ਜੀ। ਆ ਲਓ ਜੀ, ਇਹਦੇ ਨਾਲ ਹੈਗੀ ਹੈ ਸ਼ਾਲ ਬਲੈਕ ਕਲਰ ਦੇ। ਪ੍ਰਿੰਟਿੰਗ ਬਹੁਤ ਸ਼ਾਨਦਾਰ ਆ। ਆ ਲਓ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਨੇ ਜੀ ਇਹਨਾਂ ਦੇ। ਡਾਰਕ ਮੈਰੂਨ ਕਲਰ ਦੇਖੋ ਕਿੱਡਾ ਵਧੀਆ ਕਲਰ ਹੈ ਜੀ। ਬਾਟਮ ਤੇ ਨਾਲ ਹੀ ਮਿਲੂਗੀ ਜੀ ਇਹਦੇ ਤੁਹਾਡੇ ਸ਼ਾਲ। ਡਿਜੀਟਲ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ, ਨੇਵੀ ਬਲੂ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ, ਨੇਵੀ ਬਲੂ ਕਲਰ ਹੈ ਜੀ। ਆ ਬਾਟਮ ਹੈ ਇਹਦੇ ਨਾਲ ਤੇ ਨਾਲ ਮਿਲੂਗੀ ਜੀ ਡਿਜੀਟਲ ਸ਼ਾਲ। ਪੰਜ ਪੀਸ ਨੇ, ਪੰਜੇ ਕਲਰ ਤੁਹਾਨੂੰ ਮੈਂ ਦਿਖਾਤੇ। ਜਿਹੜਾ ਵੀ ਰੰਗ ਪਸੰਦ ਆ ਨਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ। ਹਾਂਜੀ, ਨੈਕਸਟ ਡਿਜ਼ਾਈਨ ਦੇਖੋ ਜੀ। ਘੇਰਾ ਚੈੱਕ ਕਰੋ ਇਹਦਾ ਪਹਿਲਾਂ, ਪਿਓਰ ਅਲਪਾਈਨ, ਪੂਰਾ ਘੇਰਾ, ਬਾਹਾਂ ਤੇ ਵੀ ਅਲੱਗ ਤੁਹਾਨੂੰ ਫਲਾਵਰ ਮਿਲੂਗਾ ਜੀ ਬਣਿਆ ਹੋਇਆ। ਖੂਬਸੂਰਤ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ, ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਮਿਲਣਗੇ ਤੁਹਾਨੂੰ। ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਨੇਵੀ ਬਲੂ ਕਲਰ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਦੇਖੋ ਕਿੱਡੀ ਖੂਬਸੂਰਤ ਸ਼ਾਲ ਹੈ। ਇਹ ਪਿਓਰ ਅਲਪਾਈਨ ਦੇ ਸੂਟ ਨੇ, ਇਹਨਾਂ ਤੇ ਕੋਈ ਬੁਰ ਨਹੀਂ ਆਉਂਦੀ, ਕੁਝ ਨਹੀਂ ਹੁੰਦਾ ਹੈਗਾ। ਆ ਲਓ, ਸ਼ਾਲ ਚੈੱਕ ਕਰੋ। ਸਿਰਫ 895 ਰੁਪਏ ਜੀ। ਕੋਈ ਪੀਸ ਛੱਡਣ ਵਾਲਾ ਨਹੀਂ, ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ, ਪੀਸ ਚੈੱਕ ਕਰੋ। ਆ ਉਲਟਾ ਪੀਸ ਹੈ ਜੀ, ਆ ਘੇਰਾ ਆ ਗਿਆ। ਆ ਲਓ, ਬਰਾਊਨ ਕਲਰ ਹੈ ਜੀ, ਖੂਬਸੂਰਤ ਪੀਸ ਹੈ। ਬਾਟਮ ਤੇ ਨਾਲ ਸ਼ਾਲ ਦੇਖੋ ਕਿੱਡੀ ਸ਼ਾਨਦਾਰ ਖੂਬਸੂਰਤ ਸ਼ਾਲ ਹੈ ਜੀ।
ਇਹ ਮੌਕਾ ਬਾਰ-ਬਾਰ ਨਹੀਂ ਮਿਲਣਾ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨਾਲ ਨਾਲ ਨਾ ਕਮੈਂਟ ਕਰ ਦਿਆ ਕਰੋ, ਮੇਰਾ ਹੌਸਲਾ ਵੱਧ ਜਾਂਦਾ ਆ। ਖੂਬਸੂਰਤ ਪੀਸ ਹੈ ਜੀ। ਜਿਹੜੇ ਨਵੇਂ ਕਸਟਮਰ ਹੁਣ ਵੀਡੀਓ ਦੇਖਣ ਲੱਗੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਲਰ ਦੇਖੋ ਕਿੱਡੇ ਸ਼ਾਨਦਾਰ ਖੂਬਸੂਰਤ ਕਲਰ ਆ ਗਏ ਜੀ ਸਾਰੇ ਦੇ ਸਾਰੇ। ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਬੋਟਲ ਗ੍ਰੀਨ ਸ਼ੇਡ ਹੈ ਜੀ, ਬ੍ਰਾਈਟ ਬੋਟਲ ਗ੍ਰੀਨ। ਕਿਆ ਬਾਤ ਹੈ, ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਆ ਲਓ ਜੀ, ਇਹਦੇ ਨਾਲ ਬਾਟਮ ਤੇ ਇਹਦੀ ਸ਼ਾਲ ਦਿਖਾਊਂਗਾ ਤੁਹਾਨੂੰ ਖੋਲ੍ਹ ਕੇ। ਸਿਰਫ 895 ਰੁਪਏ, courier all over India free, ਕੋਈ ਐਕਸਟਰਾ ਚਾਰਜੇਸ ਨਹੀਂ ਜੀ। ਦੇਖੋ ਸ਼ਾਲ ਕਿੰਨੀ ਸ਼ਾਨਦਾਰ, ਪੂਰੀ ਲੰਬੀ ਚੌੜੀ ਸ਼ਾਲ ਰਹੂਗੀ, ਕੋਈ ਛੋਟੀ ਨਹੀਂ ਰਹੂਗੀ। ਬਹੁਤ ਵਧੀਆ ਪੀਸ ਨੇ ਜੀ। ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਪਿਓਰ, ਇਹਨਾਂ ਤੇ ਕੋਈ ਬੁਰ ਨਹੀਂ ਆਉਂਦੀ ਜੀ। ਪਿਓਰ ਬਹੁਤ ਸੌਫਟ ਕੱਪੜਾ ਆ ਇਹ, ਐਨ ਮਲਾਈ ਵਰਗਾ ਕੱਪੜਾ। ਆ ਲਓ ਜੀ ਬਾਟਮ, ਸਾਰੀਆਂ ਸੌਫਟ ਕੁਆਲਿਟੀਆਂ ਨੇ। ਸਿਰਫ ਰੇਟ 895 ਰੁਪਏ ਜੀ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ, ਨਵੇਂ ਨਵੇਂ ਰੰਗ ਨੇ ਜੀ, ਨਵੇਂ ਨਵੇਂ ਡਿਜ਼ਾਈਨ ਹੈ ਸਾਰੇ ਦੇ ਸਾਰੇ। ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਵਧੀਆ ਨੇ। ਤਬਾਹੀ ਪੀਸ ਨੇ ਅੱਜ। ਆ ਲਓ, ਖੂਬਸੂਰਤ ਪੀਸ, ਕਿੰਨਾ ਸੋਹਣਾ ਪੀਸ ਹੈ ਬਈ, ਬਹੁਤ ਸ਼ਾਨਦਾਰ ਪੀਸ ਹੈ। ਆ ਲਓ ਦੇਖੋ ਇਹਦੀ ਸ਼ਾਲ ਨਾਲ, ਸਿਰਫ 895 ਰੁਪਏ ਜੀ। ਬਲੈਕ ਕਲਰ ਦਾ ਪੀਸ ਹੈ ਜੀ। ਕੋਈ ਪੀਸ ਛੱਡਣ ਵਾਲਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇਹਦੇ ਨਾਲ ਨਾ ਬਲੈਕ ਕਲਰ ਦੀ ਉਹ ਬਾਟਮ ਮਿਲੂਗੀ ਤੁਹਾਨੂੰ। ਆ ਲਓ, ਕਈ ਵਾਰੀ ਕਸਟਮਰ ਕਈ ਵਾਰੀ ਰਹਿ ਜਾਂਦੀ ਹੈ ਨਾ, ਕਹਿ ਦਿੰਦੇ ਨੇ ਬਾਟਮ ਨਹੀਂ ਦਿਖਾਈ ਤੁਸੀਂ ਇਹਦੀ। ਬਲੈਕ ਕਲਰ ਦੀ ਬਾਟਮ ਹੈ ਜੀ। ਆ ਲਓ, ਚੈੱਕ ਕਰੋ ਸੂਟ, ਖੂਬਸੂਰਤ ਪੀਸ ਹੈ। ਜਲਦੀ ਸਕਰੀਨਸ਼ਾਟ, ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ। ਹਾਂਜੀ, ਨੈਕਸਟ ਪੀਸ ਦੇਖੋ ਜਰਾ, ਲਾਈਨਿੰਗ ਵਾਲਾ ਡਿਜ਼ਾਈਨ ਆ, ਪਿਓਰ ਪਸ਼ਮੀਨਾ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਪ੍ਰਿੰਟਿੰਗ ਜੀ। ਆ ਲਓ, 1050 ਤੋਂ ਉੱਪਰ ਵਾਲਾ ਸੂਟ ਆ, ਇਹ ਵੀ ਤੁਹਾਨੂੰ ਹੁਣ ਮਿਲੂਗਾ ਜੀ ਸਿਰਫ 895 ਰੁਪਏ। ਕਢਾਈ ਕੀਤੀ ਹੈ ਨੈਕ ਲਾਈਨ ਦੇ ਉੱਪਰ, ਘੇਰੇ ਦੇ ਉੱਪਰ, ਬਾਹਾਂ ਦੇ ਉੱਪਰ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ ਜੀ। ਸਿਰਫ 895। ਪਿਓਰ ਪਸ਼ਮੀਨੇ ਦਾ ਪੀਸ ਹੈ ਔਰ ਸ਼ਾਲ ਦੇਖੋ ਕਿੰਨੀ ਖੂਬਸੂਰਤ ਇਹਦੇ ਨਾਲ ਸ਼ਾਲ ਮਿਲੂਗੀ ਜੀ। ਸਿਰਫ 895 ਰੁਪਏ ਜੀ। ਕੋਰੀਅਰ ਦਾ ਕੋਈ ਪੈਸਾ ਨਹੀਂ ਜੀ। ਜੋ ਰੇਟ ਮੈਂ ਬੋਲ ਰਿਹਾ ਨਾ, ਉਸੇ ਰੇਟ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚਣਗੇ ਜੀ। ਆ ਲਓ ਜੀ, ਪਰਪਲ ਕਲਰ ਆ ਗਿਆ। ਕਲਰ ਬਹੁਤ ਸ਼ਾਨਦਾਰ ਨੇ। ਮਲਟੀ ਸ਼ੇਡ ਪ੍ਰਿੰਟਿੰਗ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ, ਬਾਹਾਂ ਤੇ ਕਢਾਈ, ਪੂਰੇ ਫਰੰਟ ਦੇ ਉੱਪਰ ਕਢਾਈ, ਨੈਕ ਲਾਈਨ ਦੇ ਉੱਪਰ ਕਢਾਈ, ਆਰੀ ਦਾ ਕੰਮ ਕੀਤਾ ਹੋਇਆ ਜੀ। ਆ ਲਓ, ਨਾਲ ਸ਼ਾਲ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਰੇਟ ਇਹਦਾ ਵੀ ਰਹੂਗਾ ਜੀ ਸਿਰਫ 895। ਅੱਜ ਆਰਡਰ ਦੇਖੋ ਕਿਵੇਂ ਠਾਹ ਠਾਹ ਆਉਂਦੇ ਨੇ, ਕਿਆ ਬਾਤ ਹੈ। ਆ ਲਓ, ਪੀਕੌਕ ਸ਼ੇਡ ਆ ਗਿਆ ਜੀ। ਕਲਰ ਬਹੁਤ ਵਧੀਆ ਕਲਰ ਆਏ ਨੇ ਸਾਰੇ ਇਹਦੇ।
ਆ ਲਓ, ਇਹ ਕਲਰ ਸਾਰਿਆਂ ਨਾਲੋਂ ਪਹਿਲਾਂ ਸੇਲ ਹੋਣ ਵਾਲੇ ਕਲਰ ਨੇ ਜੀ। ਖੂਬਸੂਰਤ ਪੀਸ ਜੀ। ਆ ਲਓ, ਸ਼ਾਲ ਦੇਖੋ ਇਹਦੇ ਨਾਲ ਬਾਟਮ ਜੀ। ਆ ਲਓ ਜੀ, ਇਹਦੇ ਨਾਲ ਸ਼ਾਲ, ਡਿਜੀਟਲ ਪ੍ਰਿੰਟ ਦੀ ਸ਼ਾਲ ਹੈ ਜੀ। ਪਿਓਰ ਪਸ਼ਮੀਨੇ ਦਾ ਸੂਟ ਹੈ, ਹੈਵੀ ਕੁਆਲਿਟੀ ਆ। ਇਹੋ ਜਿਹੇ ਸੂਟਾਂ 'ਚ ਨਾ ਠੰਡ ਨਹੀਂ ਲੱਗਦੀ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ। ਰੇਟ ਰਹੂਗਾ ਸਿਰਫ 895 ਰੁਪਏ। ਯੈਲੋ ਮਸਟਰਡ ਕਲਰ ਆ ਗਿਆ ਜੀ, ਬ੍ਰਾਈਟ ਮਸਟਰਡ ਹੈ। ਕਿਆ ਬਾਤ ਹੈ! ਪੀਸ ਦੇਖੋ ਕਿੱਡਾ ਸ਼ਾਨਦਾਰ, ਬੜਾ ਜਚਾ ਪੀਸ ਆ, ਖੂਬਸੂਰਤ ਪੀਸ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਦਿਖਾਊਂਗਾ ਤੁਹਾਨੂੰ। ਸਿਰਫ 895 ਰੁਪਏ। ਅੱਜ ਦੀ ਵੀਡੀਓ ਸਾਰੀ 895 ਵਾਲੀ ਹੋਈ ਹੈ ਜੀ। ਜਿਹੜਾ ਮਰਜ਼ੀ ਸੂਟ ਲੈ ਲਓ, ਕੋਰੀਅਰ ਦਾ ਕੋਈ ਪੈਸਾ ਨਹੀਂ। 895 ਦੇ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਖੂਬਸੂਰਤ ਪੀਸ, ਕਿਆ ਬਾਤ ਹੈ! ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ, ਬਹੁਤ ਵਧੀਆ ਪੀਸ ਨੇ ਜੀ। ਨੈਕਸਟ ਡਿਜ਼ਾਈਨ ਦੇਖੋ ਇਹਦਾ, ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਸਾਰੇ ਹੀ ਅੱਜ। ਫੋਇਲ ਪ੍ਰਿੰਟਿੰਗ ਆ ਗਈ ਜੀ। ਕਿਆ ਬਾਤ ਹੈ! ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ, ਡਾਇਮੰਡ ਦਾ ਕੰਮ ਕੀਤਾ, ਨਾਲ ਫੋਇਲ ਪ੍ਰਿੰਟਿੰਗ ਹੈ ਜੀ। ਨੈਕਲਾਈਨ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਮਸਟਰਡ ਕਲਰ ਹੈ ਜੀ, ਆ ਨਾਲ ਬਾਟਮ ਹੈ ਇਹਦੀ ਤੇ ਇਹਦੀ ਸ਼ਾਲ ਦੇਖੋ ਕਿੰਨੀ ਸ਼ਾਨਦਾਰ ਸ਼ਾਲ ਹੈ। ਸਾਰੇ ਬ੍ਰਾਂਡਡ ਆਰਟੀਕਲ ਨੇ ਜੀ। ਆ ਲਓ, ਅਮੈਸ਼ਾ ਬ੍ਰਾਂਡ ਦੇ ਪੀਸ ਨੇ ਸਾਰੇ। ਰੇਂਜ ਰਹੂਗੀ 895 ਜੀ। ਆ ਲਓ ਜੀ, ਮਹਿੰਦੀ ਕਲਰ ਆ ਗਿਆ। ਕਲਰ ਬਹੁਤ ਵਧੀਆ ਕਲਰ ਆਏ ਨੇ ਸਾਰੇ। ਆ ਲਓ, ਖੂਬਸੂਰਤ ਪੀਸ ਜੀ, ਸਿਰਫ 895 ਰੁਪਏ ਜੀ। ਆ ਲਓ ਜੀ ਬਾਟਮ ਤੇ ਨਾਲ ਦੇਖੋ ਸ਼ਾਲ ਇਹਦੀ। ਸ਼ਾਲ ਵੀ ਬਹੁਤ ਵਧੀਆ ਸ਼ਾਲ ਹੈ, ਪੂਰੀ ਲੰਬੀ ਚੌੜੀ ਸ਼ਾਲ ਹੈ, ਖੂਬਸੂਰਤ ਪੀਸ ਹੈ, ਸਿਰਫ 895 ਰੁਪਏ ਜੀ। ਆ ਲਓ, ਕਲਰ ਕਿੰਨੇ ਸ਼ਾਨਦਾਰ ਕਲਰ ਆ ਗਏ ਜੀ। ਮੈਰੂਨ ਕਲਰ ਆ ਗਿਆ ਇਹਦੇ ਵਿੱਚ। ਮੈਰੂਨ ਵੀ ਨਵਾਂ ਜਿਹਾ ਰੰਗ ਹੈ, ਜਿਵੇਂ ਨਾ ਵਾਇਲਟ ਜਿਹਾ ਸ਼ੇਡ ਹੁੰਦਾ, ਇਸ ਤਰ੍ਹਾਂ ਦਾ ਕਲਰ ਹੈ। ਆ ਲਓ, ਬੈਕ ਫਰੰਟ ਵੀ ਦੋਨੋਂ ਪ੍ਰਿੰਟਡ, ਫੋਇਲ ਪ੍ਰਿੰਟਿੰਗ ਹੈ ਜੀ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ। ਬਾਟਮ ਪਿਓਰ ਪਸ਼ਮੀਨੇ ਦੀ ਬਾਟਮ ਜੀ, ਪਿਓਰ ਪਸ਼ਮੀਨੇ ਦੀ ਮਿਲੂਗੀ ਸ਼ਾਲ। ਬਸ ਫਟਾਫਟ ਬਟਨ ਦੱਬ ਦਿਓ, ਸਕਰੀਨਸ਼ਾਟ ਲੈ ਲਓ, ਲਾਈਕ ਦਾ ਬਟਨ ਦੱਬ ਦਿਓ, ਨਾਲੇ ਸਕਰੀਨਸ਼ਾਟ ਲੈ ਲਓ। ਕਿਆ ਬਾਤ ਹੈ! ਪੀਕੌਕ ਸ਼ੇਡ ਆ ਗਿਆ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਕਿਆ ਬਾਤ ਹੈ! Sea green, dark sea green colour ਹੈ, ਪੀਕੌਕ ਟਾਈਪ, ਜਿੱਦਾਂ ਬ੍ਰਾਈਟ ਪੀਕੌਕ ਹੁੰਦਾ ਨਾ, ਇਸ ਤਰ੍ਹਾਂ ਦਾ ਆ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, ਸਿਰਫ 895 ਜੀ। All over India courier free, ਕੋਈ ਐਕਸਟਰਾ ਚਾਰਜ ਨਹੀਂ। ਕਿਆ ਬਾਤ ਹੈ! ਪੀਸ ਚੈੱਕ ਕਰੋ ਪਹਿਲਾਂ। ਹੁਣ ਆਪਾਂ ਛੇਤੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।